ਆ ਵੇਖੀ ਵੀਡੀਓ ਮਾੜੀ ਬਣ ਲੱਗੀ।
ਦੋ, ਤਿੰਨ, ਚਾਰ।
ਇਹਨੂੰ ਫੜਾਓ, ਹੱਥ 'ਚ ਫੜਾਓ ਇਹਦੇ। ਆ ਫੜੀ ਯਾਰ, ਵੀਡੀਓ ਬਣਾਈ ਤੂੰ। ਓਏ ਆ ਵੇਖ ਲਓ ਲੋਕੋ ਇੱਧਰ ਆ, ਤੁਹਾਡੇ ਬਣਦੀ ਪਈ ਆ ਨਾ?
ਹਾਂਜੀ।
ਆ ਇੱਧਰ ਵੇਖੋ, ਆ ਜ਼ਹਿਰ ਵੇਖੋ ਤੁਹਾਡੇ ਲੋਕੋ, ਆ ਜਵਾਕ ਤੁਹਾਡੇ ਕਿਵੇਂ ਬਚ ਜਾਣਗੇ? ਕਿਵੇਂ ਬਚਾ ਲਓਗੇ ਤੁਸੀਂ ਆਪਦੇ ਜਵਾਕ? ਆ ਜਿਹੜੇ ਚਵਲ ਬੰਦੇ ਜਿਹੜੇ ਵੱਡੇ ਟੁੱਕੇ ਆ, ਭੈਣ ਚੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਦੇਖ ਕੇ ਕਿਵੇਂ ਬਚਾ ਲਓਗੇ ਆਪਦੇ ਜਵਾਕ? ਤੁਹਾਡੀਆਂ ਧੀਆਂ ਵੀ ਸੇਫ ਨਹੀਂ ਹੈਗੀਆਂ ਅੱਜ। ਜੇ ਤੁਸੀਂ ਕਹੋਗੇ ਅੱਠ ਅੱਠ ਨੌ ਨੌ ਦਸ ਦਸ ਸਾਲ ਦੀਆਂ ਬੱਚੀਆਂ ਜਿਹੜੀਆਂ, ਉਹ ਵੀ ਇਹ ਚਵਲ ਬੰਦਿਆਂ ਨੇ ਆਪਦੇ ਪੈਸਿਆਂ ਖਾਤਰ ਤੇ ਇਹਨਾਂ ਨੇ ਇਹ ਦੇ ਦੇ ਕੇ ਉਹਨਾਂ ਨੂੰ ਇਹ ਕਰਦੇ ਨੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਜੀ। ਕਿੱਥੋਂ ਲਿਆਇਆ ਇਹ? ਪੂਰਾ ਲਵੇ ਲਿਆ, ਇੱਧਰ ਲਿਆ ਲਿਆ ਕਿੱਥੋਂ ਆਇਆ ਹੈ?
ਲਵੇ ਲੈ ਕੇ ਜਾਓ।
ਇਹਨੂੰ ਓਏ ਉੱਚੀ ਬੋਲ। ਕਿੰਨੇ ਹੋਰ ਕਿੰਨੇ ਕਾ ਆ, ਇਹਨੂੰ ਇੱਕ ਮਿੰਟ ਆਉਣ ਦੇ। ਆ ਜਾ ਇੱਧਰ ਆ।
ਗਲਤ ਗੱਲ ਹੈ।
ਆ ਪਿੱਛੇ ਰੱਖ। ਬਚਾ ਲਓ ਇਹਨਾਂ ਨੂੰ। ਨੇ ਅਸੀਂ ਪਹਿਲਾਂ ਵੀ ਉੱਦਾਂ ਵੀ ਕਿਹਾ ਸੀ ਵੀ ਹੁਣ ਅਸੀਂ ਇਹਦਾ ਹਿਸਾਬ ਲਾਵਾਂਗੇ। ਪ੍ਰਸ਼ਾਸਨ ਨੂੰ ਤਾਂ ਸਖਤ ਚੇਤਾਵਨੀ ਹੈਗੀ ਹੈਗੀ ਆ, ਗੁੱਟ ਗਾਟਾ ਤੇ ਗਿੱਟਾ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਤੇ ਸਭ ਤੋਂ ਵੱਡੀ ਗੱਲ ਜਿਹੜਾ ਛਪਾਰ।